Phagwara ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਬੋਹਾਨੀ ਦੇ ਵਿੱਚ ਦੇਰ ਰਾਤ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਦੁਕਾਨਾਂ ਦੇ ਸ਼ਟਰਾਂ ਤੇ ਗੋਲੀਆਂ ਚਲਾਉਣ ਦਾ ਇਹ ਮਾਮਲਾ ਸਾਹਮਣੇ ਆਇਆ। ਦਰਅਸਲ ਇਸ ਘਟਨਾ ਦੇ ਕਾਰਨ ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ। ਇਸ ਸੰਬੰਧੀ ਸਰਪੰਚ ਭੁਪਿੰਦਰ ਸਿੰਘ ਦਾ ਕਹਿਣਾ ਹੈ ਕਿ ਬੀਤੀ ਰਾਤ ਕਰੀਬ ਡੇਢ ਵਜੇ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੇ, ਮੂੰਹ ਬੰਨੇ ਹੋਏ ਸਨ ਤੇ ਦੁਕਾਨ ਦੇ ਸ਼ਟਰ ਤੇ ਉਹਨਾਂ ਗੋਲੀਆਂ ਚਲਾ ਦਿੱਤੀਆਂ। ਸਰਪੰਚ ਦੇ ਮੁਤਾਬਕ ਨੌਜਵਾਨਾਂ ਦੇ ਵੱਲੋਂ ਚਾਰ ਫਾਇਰ ਕੀਤੇ ਜਾਂਦੇ ਨੇ। ਘਟਨਾ ਦੇ ਨਾਲ ਆਲੇ ਦੁਆਲੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸਨ, ਉਸ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਤਾਂ ਇਸੇ ਦਰਮਿਆਨ ਭੁਪਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਦੇ ਨਾਲ ਕੋਈ ਰੰਜਿਸ਼ ਨਹੀਂ ਹੈ। ਹਾਲਾਂਕਿ ਇਹ ਘਟਨਾ ਕਿਉਂ ਵਾਪਰੀ ਹੈ, ਇਹ ਉਹਨਾਂ ਦੀ ਸਮਝ ਤੋਂ ਪਰੇ ਹੈ। ਹਾਲਾਂਕਿ ਇਸ ਘਟਨਾ ਦੇ ਨਾਲ ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ ਤੇ ਲੋਕ ਡਰੇ ਹੋਏ ਨੇ। ਉਹਨਾਂ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਹੈ ਕਿ ਅਜਿਹੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉੱਥੇ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਜਿਹੜੀ ਹੈ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ ਤੇ ਹਮਲਾਵਰਾਂ ਦੀ ਪਛਾਣ ਕਰ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਂ ਏਐਸਆਈ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ ਤੈਨਾਤ ਆ।
ਹਾਂ ਸਰ, ਬੋਹਾਨੀ ਪਿੰਡ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ ਵਾ, ਉਹਦੇ ਬਾਰੇ ਜਾਣਕਾਰੀ ਦਈਓ।
ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਸਾਡੇ ਪਿੰਡ ਦੁਕਾਨਾਂ ਦੇ ਸ਼ਟਰਾਂ ਵਿੱਚ ਗੋਲੀਆਂ ਲੱਗੀਆਂ ਹੋਈਆਂ। ਮੈਂ ਆਪਣੀ ਪੁਲਿਸ ਫੋਰਸ ਲੈ ਕੇ ਮੌਕਾ ਪਰ ਪੁੱਜਾ, ਜਾ ਕੇ ਵੇਖਿਆ ਤੇ ਜਾਇਜ਼ਾ ਲਿਆ।
ਸਰ, ਕਿੰਨੇ ਫਾਇਰ ਹੋਏ, ਕੁਛ ਪਤਾ ਚੱਲਿਆ?
ਚਾਰ ਫਾਇਰ ਹੋਏ ਆ।
ਹਾਂਜੀ।
ਚਾਰ ਫਾਇਰ।
ਕੋਈ ਫੋਲ ਮਤਲਬ ਕਿ ਖੋਲ ਵਗੈਰਾ ਕੋਈ?
ਚਾਰ ਖੋਲ ਤੇ ਦੋ ਜਿੰਦਾ ਰੌਂਦ ਬਰਾਮਦ ਹੋਏ।
ਕੋਈ ਸਰ ਪਹਿਚਾਣ ਦੇ ਵਿੱਚ ਆਏ ਜਿਹਨਾਂ ਵਿਅਕਤੀਆਂ ਨੇ ਗੋਲੀ ਗੋਲੀ ਚਲਾਈ ਆ?
ਨਹੀਂ ਨਹੀਂ ਜੀ।
ਕਿੱਥੇ ਦੇ ਆ, ਕੋਈ ਪਤਾ ਚੱਲ?
ਸੀ ਨਹੀਂ, ਇਸ ਬਾਰੇ ਕੋਈ ਨੌਲੇਜ ਨਹੀਂ। ਸੀਸੀਟੀਵੀ ਕੈਮਰੇ ਖੰਗਾਲਾਂਗੇ, ਉਸ ਤੋਂ ਬਾਅਦ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ ਸਰ?
ਆਏ ਆ।
ਕਿੰਨੇ ਵਿਅਕਤੀ ਆਏ ਸਰ?
ਦੋ ਜਣੇ।
ਹੈਂਜੀ?
ਦੋ ਜਣੇ।
ਦੋ ਜਣੇ।
ਹਾਂਜੀ।
ਅਤੇ ਕੀ ਕਾਰਵਾਈ ਵਗੈਰਾ ਕਰ ਰਹੇ?
ਜਿਨ੍ਹਾਂ ਦੇ ਤਿੰਨ ਸੌ ਛੱਤੀ ਆਈ ਪੀ ਸੀ 'ਚ ਪਰਚਾ ਦੇ ਦਿੱਤਾ।